ਚੋਰਾਂ ਦੇ ਹੌਸਲੇ ਦਿਨ ਪ੍ਰਤੀ ਦਿਨ ਵੱਧ ਰਹੇ ਹਨ। ਹੁਣ ਤਾਂ ਦਿਨ ਦਿਹਾੜੇ ਕੈਮਰੇ ਦੇ ਸਾਹਮਣੇ ਹੀ ਚੋਰੀ ਕੀਤੀ ਜਾ ਰਹੀ ਹੈ। ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਵਿੱਚ ਸਥਿਤ ਸਿੰਗਲਾ ਨਰਸਿੰਗ ਹੋਮ ਤੋਂ ਗੁਲਕ ਚੋਰੀ ਦੀ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਨੌਕਰੀ ਮੰਗਣ ਦੇ ਬਹਾਨੇ ਆਇਆ ਇੱਕ ਨੌਜਵਾਨ ਰਿਸੈਪਸ਼ਨ ਤੇ ਪਈ ਗੁਲਕ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਗੁਲਕ ਵਿੱਚ ਕਰੀਬ ਪੰਦਰਾਂ ਹਜ਼ਾਰ ਰੁਪਏ ਮੌਜੂਦ ਸਨ। ਇਹ ਪੂਰੀ ਵਾਰਦਾਤ ਸੀ ਸੀ ਟੀ ਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਕੈਮਰੇ ਵਿੱਚ ਨੌਜ ਵਿੱਚ ਨੌਜਵਾਨ ਨੂੰ ਨਰਸਿੰਗ ਹੋਮ ਤੋਂ ਬਾਹਰ ਜਾਂਦਾ ਹੋਇਆ ਵੀ ਸਾਫ਼ ਦਿਖਾਈ ਦੇ ਰਿਹਾ ਹੈ। ਨਰਸਿੰਗ ਹੋਮ ਪ੍ਰਬੰਧਨ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਅਤੇ ਮਾਮਲੇ ਛੇਤੀ ਤੋਂ ਛੇਤੀ ਹੱਲ ਕਰ ਦਿੱਤਾ ਜਾਵੇਗਾ। ਦੀ ਜਾਂਚ ਜਾਰੀ ਹੈ। ਲੁਧਿਆਣਾ ਦੀ ਹਰ ਸੱਚੀ ਅਤੇ ਤਾਜ਼ਾ ਖਬਰ ਲਈ Ludhiana Alert ਨੂੰ ਫੋਲੋ ਕਰਨਾ ਨਾ ਭੁੱਲੋ।